ਪਤਾ ਹੀ ਆ ਵੀ ਸਾਡੇ ਜ਼ਿਲ੍ਹੇ 'ਚ ਬਹੁਤ ਮਾੜੀ ਘਟਨਾ ਵਾਪਰੀ ਜਿਹੜੀ ਉਹ ਰੁਪਿੰਦਰ ਕੌਰ ਨੇ ਆਪਦੇ ਘਰ ਵਾਲੇ ਦਾ ਕਤਲ ਕੀਤਾ। ਉਹਦੇ ਸਬੰਧ 'ਚ ਨਾ ਕੱਲ੍ਹ ਮੈਂ ਇੱਕ ਦੋ ਵੀਡੀਓ ਵੇਖੀਆਂ, ਇੱਕ ਦੋ ਪੇਜਾਂ ਵਾਲੇ ਤੇ ਉਹ ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਆ ਵਿਊਆਂ ਦੀ ਕਮਾਈ ਵਾਲੇ, ਤੇ ਉਹ ਪੁਲਿਸ ਨੂੰ ਪੁਲਿਸ ਦੀ ਜਾਂਚ ਨੂੰ ਗਲਤ ਦੱਸ ਰਿਹਾ ਵੀ ਪੁਲਿਸ ਨੂੰ ਜਾਂਚ ਨਹੀਂ ਕਰਨੀ ਆਉਂਦੀ ਜਾਂ ਜਿਹੜੀ ਪੁਲਿਸ ਦੀ ਜਾਂਚ ਆ ਉਹ ਝੂਠੀ ਆ। ਵੈਸੇ ਤਾਂ ਚੰਗੀ ਗੱਲ ਆ ਵੀ ਲੋਕ ਪੁਲਿਸ ਦੀ ਜਿਹੜੀ ਕਾਰਜ ਪ੍ਰਣਾਲੀ ਆ ਉਹਦੇ 'ਤੇ ਉਂਗਲਾਂ ਚੱਕਣ ਲੱਗੇ ਆ, ਚੰਗੀ ਗੱਲ ਆ, ਪਰ ਸਿਰਫ ਵਿਊਆਂ ਕਰਕੇ ਪੁਲਿਸ ਨੂੰ ਮਾੜਾ ਕਹਿ ਦੇਣਾ ਵੀ ਇਹਨੂੰ ਇਹਨੂੰ ਜਾਂਚ ਨਹੀਂ ਕਰਨੀ ਆਉਂਦੀ, ਇਹ ਝੂਠ ਬੋਲ ਰਹੀ ਆ, ਇਹ ਉਹ ਭੁਲੇਖੇ 'ਚ ਆ। ਮੈਂ ਕਲੀਅਰ ਕਰ ਦਿਆਂ, ਮੈਂ ਪੁਲਿਸ ਦਾ ਕੋਈ ਫੈਨ ਨਹੀਂ, ਨਾ ਮੈਂ ਪੁਲਿਸ ਦੀ ਤਾਰੀਫ ਕਰ ਰਿਹਾ। ਮੇਰਾ ਤਾਂ ਆਪ ਤਜਰਬਾ ਜਿਹੜਾ ਪੁਲਿਸ ਬਾਰੇ ਆ ਨਾ ਬਹੁਤ ਮਾੜਾ, ਬਹੁਤ ਮਾੜਾ ਤਜਰਬਾ ਮੇਰਾ। ਮੈਨੂੰ ਤਾਂ ਆਪ ਦੀਵਾਲੀ ਵਾਲੀ ਬਾਜੇਖਾਨੇ ਇੱਕ ਥਾਣੇਦਾਰ ਨੇ ਅੱਧਾ ਪੌਣਾ ਘੰਟਾ ਜਲੀਲ ਕੀਤਾ ਬਿਨਾਂ ਗੱਲਬਾਤ ਤੋਂ, ਸਾਰੇ ਕਾਗਜ਼ ਪੂਰੇ, ਸਾਰੇ ਲੋਕ ਜਾਣਦੇ ਆ, ਅੱਧਾ ਬਾਜਾਖਾਨਾ ਇਕੱਠਾ ਹੋ ਗਿਆ। ਚਲੋ ਕਿਤੇ ਫਿਰ ਵੀਡੀਓ ਬਣਾਉਂਗਾ ਇਹ। ਉਹ ਕਹਿ ਰਿਹਾ ਸੀ ਨਾ ਵੀ ਪੁਲਿਸ ਨੂੰ ਜਾਂਚ ਨਹੀਂ ਕਰਨੀ ਆਉਂਦੀ, ਪੁਲਿਸ ਝੂਠ ਬੋਲ ਰਹੀ ਆ, ਇਹ ਉਹ ਬਹੁਤ ਵੱਡੇ ਭੁਲੇਖੇ 'ਚ ਆ। ਪੁਲਿਸ ਐਡੀ ਕੱਚੀ ਨਹੀਂ ਜਿੱਡੀ ਉਹ ਸਮਝਦੇ ਆ। ਠੀਕ ਆ, ਪੁਲਿਸ 'ਚ ਚੰਗੇ ਮਾੜੇ ਬੰਦੇ ਹੈਗੇ ਆ, ਮੇਰੇ ਮਿੱਤਰ ਆ ਕਈ ਚੰਗੇ ਬਥੇਰੇ ਪੈ ਬੈਠੇ ਬੰਦੇ ਇਹਦੇ 'ਚ, ਅਤੇ ਮਾੜੇ ਬਹੁਤ ਬੈਠੇ ਆ। ਮੈਂ ਇੱਕ ਯਾਦ ਸਾਂਝੀ ਕਰਨ ਲੱਗਿਆ ਵੀ ਇਹਦੀ ਕਾਰਜ ਪ੍ਰਣਾਲੀ ਬਾਰੇ ਵੀ ਪੁਲਿਸ ਕਿੱਥੋਂ ਤੱਕ ਜਾ ਵੜਦੀ ਹੈ ਜਦੋਂ ਜਾਂਚ ਕਰਨ ਲੱਗੇ। ਬਠਿੰਡੇ ਨਾ ਕਈ ਸਾਲ ਹੋਏ ਇੱਕ ਹੋਟਲ ਦੀ ਤੀਜੀ ਮੰਜ਼ਿਲ 'ਤੇ ਇੱਕ ਪਾਰਟੀ ਚੱਲ ਰਹੀ ਹੁੰਦੀ ਹੈ। ਪਾਰਟੀ ਦੇ ਚੱਲਦੇ ਹੀ ਨਾ ਉੱਥੇ ਇੱਕ ਔਰਤ ਡਿੱਗ ਪੈਂਦੀ ਹੈ ਬਾਲਕੋਨੀ 'ਚ, ਅਤੇ ਉਹਨੂੰ ਹਸਪਤਾਲ ਲਿਆਇਆ ਜਾਂਦਾ। ਹਸਪਤਾਲ ਜਾਣ ਸਾਰ ਹੀ ਡਾਕਟਰ ਕਹਿੰਦਾ ਵੀ ਇਹ ਤਾਂ ਪੂਰੀ ਹੋ ਗਈ, ਯਾਨੀ ਕਿ ਮੌਕੇ 'ਤੇ ਇਹਦੀ ਮੌਤ ਹੋ ਚੁੱਕੀ ਆ। ਜਦੋਂ ਡਾਕਟਰ ਨੂੰ ਕਾਰਨ ਪੁੱਛਿਆ ਤਾਂ ਡਾਕਟਰ ਕਹਿੰਦਾ ਵੀ ਇਹਦੇ ਗੋਲੀ ਵੱਜੀ ਆ। ਪੁਲਿਸ ਨੇ ਅੰਦਾਜ਼ਾ ਲਾ ਕੇ ਵੀ ਗੋਲੀ ਕਿਹੜੇ ਹਥਿਆਰ ਦੀ ਵੱਜੀ ਹੈ, ਰਾਈਫਲ ਦੀ ਵੱਜੀ ਹੈ ਕਿ ਬੰਦੂਕ ਦੀ। ਰਾਈਫਲ ਅਤੇ ਬੰਦੂਕ 'ਚ ਵੀ ਫਰਕ ਹੁੰਦਾ ਨਾ, ਉਹ ਤਾਂ ਦੂਰੀ ਤੋਂ ਹੀ ਪਤਾ ਲੱਗ ਗਿਆ ਪੁਲਿਸ ਨੂੰ ਵੀ ਗੋਲੀ ਦੂਰੋਂ ਚੱਲੀ ਆ, ਵੀ ਕਿਸੇ ਰਾਈਫਲ ਦੀ ਗੋਲੀ ਆ, ਹੈ ਨਾ। ਅਤੇ ਪੁਲਿਸ ਨੇ ਆਸੇ-ਪਾਸੇ ਘਰਾਂ 'ਚੋਂ ਪਤਾ ਕੀਤਾ ਵੀ ਹੋ ਸਕਦਾ ਕਿਸੇ ਨੇ ਜਾਣ ਕੇ ਗੋਲੀ ਮਾਰੀ ਹੋਵੇ, ਕੋਈ ਦੁਸ਼ਮਣੀ ਦਾ ਚੱਕਰ ਹੋਵੇ, ਕੋਈ ਪਤਾ ਨਾ ਲੱਗਿਆ। ਫਿਰ ਪੁਲਿਸ ਆ ਗਈ ਵੀ ਕਈ ਵਾਰੀ ਨਾ ਕੋਈ ਹਵਾਈ ਫਾਇਰ ਕਰ ਦਿੰਦਾ। ਪੁਲਿਸ ਆਸੇ-ਪਾਸੇ ਘਰਾਂ 'ਚ ਫਿਰਦੀ ਫੁਰਦੀ ਰਹੀ, ਕਿਹਨੇ ਮੰਨਣਾ ਸੀਗਾ ਐਂ ਹੁਣ ਕੌਣ ਕਹਿੰਦਾ ਵੀ ਅਸੀਂ ਚਲਾਈ ਸੀਗੀ। ਅਤੇ ਪੁਲਿਸ ਨੇ ਪਤਾ ਕੀ ਕੀਤਾ, ਪੁਲਿਸ ਨੇ ਉਹ ਏਰੀਏ ਦੀਆਂ ਫਾਈਲਾਂ ਕਢਵਾ ਲਈਆਂ ਡੀ ਸੀ ਦਫ਼ਤਰ ਜਾ ਕੇ। ਡੀ ਸੀ ਦਫ਼ਤਰ 'ਚੋਂ ਫਾਈਲਾਂ ਕਢਵਾ ਕੇ ਨਾ ਇਹ ਪਤਾ ਕਰ ਲਿਆ ਵੀ ਇਹ ਏਰੀਏ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਕੋਲੇ ਬੰਦੂਕਾਂ, ਕਿਹੜੇ ਕਿਹੜੇ ਬੰਦਿਆਂ ਕੋਲੇ ਰਾਈਫਲਾਂ। ਅਤੇ ਗੋਲੀ ਦੂਰੋਂ ਚੱਲੀ ਕਰਕੇ ਉਹਨਾਂ ਨੇ ਰਾਈਫਲਾਂ ਵਾਲੀ ਸੂਚੀ ਲੈ ਲਈ। ਫਿਰ ਇਹ ਕਢਵਾ ਲਈ ਵੀ ਨਵੀਆਂ ਨਵੀਆਂ ਰਾਈਫਲਾਂ ਕਿਹਨੇ, ਨਵੇਂ ਲਾਇਸੈਂਸ ਕਿਹਦੇ ਕਿਹਦੇ ਬਣੇ। ਨਵੇਂ ਲਾਇਸੈਂਸਾਂ ਦੀ ਸੂਚੀ ਲੈ ਕੇ ਅਤੇ ਮੁੜ ਕੇ ਗਨ ਹਾਊਸਾਂ ਤੋਂ ਇਹ ਜਾਣਕਾਰੀ ਲੈ ਲਈ ਵੀ ਨਵੀਆਂ ਰਾਈਫਲਾਂ ਕਿਹੜੇ ਕਿਹੜੇ ਬੰਦਿਆਂ ਨੇ ਖਰੀਦੀਆਂ। ਉਹ ਸੂਚੀ ਤੋਂ ਪੁਲਿਸ ਨੇ ਜਿਹੜਾ ਮਾਰਚ ਪੈਂਦਾ ਸੀਗਾ ਘਰ ਹੋਟਲ ਦੇ ਨੇੜੇ ਸੀਗਾ, ਜਦੋਂ ਸੂਚੀ 'ਚ ਇੱਕ ਦੋ ਬੰਦੇ ਆ ਗਏ ਤੇ ਪੁਲਿਸ ਸਿੱਧੀ ਉਹਦੇ ਘਰੇ ਗਈ। ਇੰਨੀ ਕੁ ਤਾਂ ਜੱਜਮੈਂਟ ਹੁੰਦੀ ਹੈ ਵੀ ਇੱਥੋਂ ਜੇ ਗੋਲੀ ਚੱਲ ਕੇ ਤਾਂ ਹੋਟਲ 'ਚ ਵੱਜੀ ਹੋਊਗੀ। ਪੁਲਿਸ ਨੇ ਚੱਕ ਲਿਆ ਤੇ ਪਿਆਰ ਨਾਲ ਪੁੱਛਿਆ, ਪਿਆਰ ਨਾਲ ਅਗਲੇ ਨੇ ਕਾਹਦਾ ਮੰਨਣਾ ਸੀ। ਜਦੋਂ ਪੁਲਿਸ ਨੇ ਸਖਤੀ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਬਾਈ ਮੰਨ ਗਿਆ। ਕਹਿੰਦਾ ਵੀ ਮੈਂ ਰਾਈਫਲ ਲਈ ਸੀ ਨਵੀਂ, ਕਹਿੰਦਾ ਮੈਂ ਉਹ ਚੈੱਕ ਕਰਦਾ ਸੀਗਾ ਤੇ ਉਹ ਵੱਜ ਗਈ ਕਿਤੇ ਜਾ ਕੇ। ਕਹਿਣ ਤੋਂ ਭਾਵ ਵੀ ਪੁਲਿਸ ਆਈ ਤੇ ਆ ਜੇ ਨਾ, ਪੁਲਿਸ ਸਭ ਕੁਛ ਕਰ ਲੈਂਦੀ ਹੁੰਦੀ ਆ। ਪੁਲਿਸ ਇਹ ਕਹਿਣਾ ਵੀ ਪੁਲਿਸ ਨੂੰ ਜਾਂਚ ਨਹੀਂ ਕਰਨੀ ਆਉਂਦੀ ਜਾਂ ਪੁਲਿਸ ਝੂਠ ਬੋਲ ਰਹੀ ਆ। ਇੱਕ ਘਟਨਾ ਹੋਰ ਮੇਰੇ ਦਿਮਾਗ 'ਚ ਆਉਂਦੀ ਆ, ਤੁਹਾਨੂੰ ਮੈਂ ਦੱਸਦਾ ਵੀ ਕਿਸੇ ਨਾ ਮੁੰਡੇ 'ਤੇ ਸਕੀਮ ਲਾਉਣੀ ਸੀ ਬਠਿੰਡੇ ਹੀ, ਤੇ ਉਹ ਮੁੰਡਾ ਲੋਟ ਨਹੀਂ ਆ ਰਿਹਾ ਸੀ। ਇੱਕ ਕੋਈ ਦੋਗਲਾ ਬੰਦਾ ਸੀ ਤੇ ਗਰੁੱਪ ਵਾਲੇ ਉਹਨੂੰ ਜਾਣਦੇ ਸੀ, ਉਹ ਉਹਦੇ ਐਂਟੀ ਗਰੁੱਪ ਵਾਲੇ। ਉਹਨੂੰ ਕਹਿੰਦੇ ਯਾਰ ਵੀ ਫਲਾਨੇ ਨੂੰ ਨਾ ਤੂੰ ਹੋਟਲ 'ਚ ਲਿਆ ਕੇ ਪਾਰਟੀ ਕਰ ਤੇ ਅਸੀਂ ਬਾਹਰ ਨਿਕਲਦੇ ਨੂੰ ਉਹਨੂੰ ਕੁੱਟ ਦਿਆਂਗੇ, ਉਹਦੀਆਂ ਲੱਤਾਂ ਬਾਹਾਂ ਤੋੜ ਦਿਆਂਗੇ। ਤੇ ਉਹ ਕਹਿੰਦਾ ਠੀਕ ਆ। ਜਿਹੜਾ ਦੋਗਲਾ ਬੰਦਾ ਸੀਗਾ ਉਹਨੇ ਉਹਨੂੰ ਬੁਲਾ ਲਿਆ। ਕਹਿੰਦਾ ਮੇਰੇ ਨਾ ਕਾਰਡ ਛਪਵਾ ਲਏ ਵੀ ਮੇਰੇ ਜਨਮ ਦਿਨ ਦੀ ਪਾਰਟੀ ਆ, ਫਲਾਨੇ ਦਿਨ ਰਾਤ ਨੂੰ ਤੂੰ ਹੋਟਲ 'ਚ ਆ ਜਾਈਂ ਇਸ 'ਚ। ਤੇ ਉਹ ਆ ਗਿਆ। ਜਦੋਂ ਰਾਤ ਨੂੰ ਦਸ ਕੁ ਵਜੇ, ਸਰਦੀ ਦਾ ਮਹੀਨਾ ਸੀ, ਬਾਹਰ ਨਿਕਲਣ ਲੱਗਿਆ ਤੇ ਉਹਨਾਂ ਨੇ ਵੱਢਤਾ। ਕਾਫੀ ਸੱਟਾਂ ਵੱਜੀਆਂ, ਜਾਣੀ ਕਿ ਮਰ ਕੇ ਹੀ ਬਚਿਆ ਉਹ। ਤੇ ਪੁਲਿਸ ਜਾਂਚ ਕਰਨ ਲੱਗ ਗਈ ਤਾਂ ਪੁਲਿਸ ਨੂੰ ਪਤਾ ਨਾ ਲੱਗੇ ਵੀ ਇਹਦੇ ਸੱਟਾਂ ਕੌਣ ਮਾਰ ਗਿਆ। ਤੇ ਉਹ ਕਹਿੰਦਾ ਮੇਰਾ ਕੋਈ ਨਾ ਕੋਈ ਐਡਾ ਰੌਲਾ ਹੀ ਹੈ ਨਹੀਂ ਗਾ। ਜਦੋਂ ਪੁਲਿਸ ਨੇ ਇੱਕ ਦੋ ਦਿਨ ਮੱਥਾ ਮਾਰਿਆ ਤੇ ਨਾ ਪਤਾ ਲੱਗਿਆ, ਤੇ ਪੁਲਿਸ ਜਿਹੜੇ ਨੇ ਪਾਰਟੀ ਕੀਤੀ ਸੀ ਨਾ, ਉਹਨੂੰ ਕਹਿੰਦੇ ਤੂੰ ਕਾਹਦੀ ਪਾਰਟੀ ਕੀਤੀ ਸੀ? ਉਹ ਭਲਾ ਮਾਨਸ ਕਹਿੰਦਾ ਸੀਗਾ ਮੇਰੇ ਜਨਮ ਦਿਨ ਦੀ ਪਾਰਟੀ ਸੀ। ਪੁਲਿਸ ਉਹਨੂੰ ਕਹਿੰਦੀ ਤੂੰ ਐਂ ਕਰ ਵੀ ਤੂੰ ਨਾ ਆਪਦਾ ਦਸਵੀਂ ਦਾ ਸਰਟੀਫਿਕੇਟ ਲੈ ਕੇ ਆ ਸਾਡੇ ਕੋਲੇ। ਸਰਟੀਫਿਕੇਟ ਦੇ ਉੱਤੇ ਨਾ ਜਨਮ ਮਿਤੀ ਲਿਖੀ ਵੀ ਹੁੰਦੀ ਆ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ। ਪਹਿਲਾਂ ਤਾਂ ਉਹ ਆਨਾਕਾਨੀ ਜੀ ਕਰਨ ਲੱਗ ਗਿਆ। ਆਨਾਕਾਨੀ ਤੋਂ ਬਾਅਦ ਪੁਲਿਸ ਮਾੜੀ ਜਿਹੀ ਸਖਤ ਹੋਈ ਤਾਂ ਸਰਟੀਫਿਕੇਟ ਉਹਨੂੰ ਲਿਆਉਣਾ ਹੀ ਪੈਣਾ ਸੀਗਾ। ਪੁਲਿਸ ਨੇ ਜਦੋਂ ਵੇਖਿਆ ਡੀ ਐਸ ਪੀ ਨੇ, ਤਾਂ ਉਹਨੂੰ ਚਾਰ ਮਾਰੇ ਦਬ ਕੇ। ਕਹਿੰਦਾ ਗੱਲ ਸੁਣ, ਤੇਰਾ ਜਨਮ ਦਿਨ ਲੰਘੇ ਨੂੰ ਤਾਂ ਹੋ ਗਏ ਪੰਜ ਮਹੀਨੇ ਤੇ ਸੱਟਾਂ ਤੂੰ ਚਾਰ ਦਿਨ ਪਹਿਲਾਂ ਮਾਰੀਆਂ ਇਹਦੇ, ਅਸਲੀ ਕਹਾਣੀ ਦੱਸ ਕੀ ਆ? ਤੇ ਉਹ ਜਿਹੜਾ ਦੋਗਲਾ ਬੰਦਾ ਹੀ ਮੰਨ ਗਿਆ। ਕਹਿੰਦਾ ਜੀ ਕੋਈ ਮੇਰਾ ਜਨਮ ਦਿਨ ਨਹੀਂ ਸੀਗਾ, ਅਸੀਂ ਤਾਂ ਨਾ ਇਹ ਲੋਟ ਨਹੀਂ ਆ ਰਿਹਾ ਸੀਗਾ, ਅਸੀਂ ਤਾਂ ਇਹਦੇ 'ਤੇ ਸਕੀਮ ਲਾਉਣੀ ਸੀ ਜਾਂ ਲਵਾਉਣੀ ਸੀ। ਸੋ ਕਹਿਣ ਤੋਂ ਭਾਵ ਵੀ ਕਦੇ ਵਾਸਤੇ ਵੀ ਪੁਲਿਸ ਨੂੰ ਕੱਚਾ ਨਹੀਂ ਸਮਝਣਾ ਚਾਹੀਦਾ। ਕਦੇ ਵਾਸਤੇ ਇਹ ਸੋਚ ਕੇ ਵਾਰਦਾਤ ਨਹੀਂ ਕਰਨੀ ਚਾਹੀਦੀ ਕਿ ਪੁਲਿਸ ਕੋਲੇ ਝੂਠ ਮਾਰ ਦਿਆਂਗੇ ਵੀ ਜਾਂ ਕਤਲ ਕਰਕੇ ਪੁਲਿਸ ਕੋਲੇ ਕਹਾਣੀ ਬਣਾ ਕੇ ਦੱਸ ਦਿਆਂਗੇ। ਨਾ, ਇਹ ਗੱਲ 'ਤੇ ਕਾਟਾ ਮਾਰ ਦਿਓ। ਇਸੇ ਕਰਕੇ ਵੀਡੀਓ ਬਣਾਈ ਆ। ਕਈਆਂ ਨੂੰ ਭੁਲੇਖਾ ਆਉਂਦਾ ਵੀ ਆਹ ਵਾਰਦਾਤ ਕਰਕੇ ਨਾ ਜ਼ਮੀਨ ਜਾਇਦਾਦ ਦੇ ਲਾਲਚ 'ਚ ਵੀ ਇਹਨੂੰ ਟਪਾ ਕੇ ਆਪਾਂ ਤੇ ਪੁਲਿਸ ਕੋਲੇ ਆਹ ਕਹਾਣੀ ਬੋਲ ਦਿਆਂਗੇ, ਆਹ ਬੋਲ ਦਿਆਂਗੇ, ਨਾ, ਇਹ 'ਤੇ ਕਾਟਾ ਮਾਰ ਦਿਓ। ਕਦੇ ਵਾਸਤੇ ਵੀ ਜਿਹੜੀ ਤੁਹਾਡੀ ਬਣਾਈ ਵੀ ਕਹਾਣੀ ਨਾ, ਜਿੰਨਾ ਮਰਜ਼ੀ ਤੇਜ਼ ਬੰਦਾ ਹੋਵੇ, ਪੁਲਿਸ ਨੇ ਪਤਾ ਲਾ ਹੀ ਲੈਣਾ ਹੁੰਦਾ। ਪੁਲਿਸ ਦੁੱਧੋਂ ਪਾਣੀ ਕਰ ਦਿੰਦੀ ਹੈ ਅਤੇ ਗੁੰਗਿਆਂ ਨੂੰ ਬੋਲਣ ਲਾ ਦਿੰਦੀ ਹੈ। ਅਤੇ ਇਹਦਾ ਮਤਲਬ ਇਹ ਬਿਲਕੁਲ ਨਹੀਂ ਵੀ ਪੁਲਿਸ ਪੰਜਾਬ ਦੀ ਚੰਗੀ ਹੈ, ਪੁਲਿਸ ਦਾ ਫੈਨ ਆ ਜਾਂ ਮੈਂ ਪੁਲਿਸ ਦੀ ਤਾਰੀਫ ਕਰ ਰਿਹਾ। ਲੋਕਾਂ ਦੇ ਬਚਾਅ ਵਾਸਤੇ ਵੀਡੀਓ ਬਣਾਈ ਹੈ ਇਹ। ਕਈਆਂ ਨੂੰ ਐਂ ਹੁੰਦਾ ਨਾ ਵੀ ਪੁਲਿਸ ਨੂੰ ਕਿਹੜਾ ਆਪਾਂ ਪਤਾ ਲੱਗਣ ਦੇਣਾ, ਪੁਲਿਸ ਕੋਲੇ ਝੂਠ ਮਾਰ ਦਿਆਂਗੇ। ਨਾ, ਤੁਸੀਂ ਇਹ ਸੋਚ ਲਓ ਵੀ ਜਿੱਦੇ ਤੁਸੀਂ ਇਹ ਸੋਚ ਲਿਆ ਵੀ ਆਹ ਵਾਰਦਾਤ ਕਰਕੇ ਪੁਲਿਸ ਨੂੰ ਝੂਠ ਮਾਰ ਦਿਆਂਗੇ, ਤਾਂ ਸੋਚ ਲਓ ਜਿੱਦੇ ਤੁਹਾਡੇ ਇਹ ਗੱਲ ਦਿਮਾਗ 'ਚ ਆ ਗਈ, ਤੁਹਾਡੇ ਤੁਹਾਡੀ ਜ਼ਿੰਦਗੀ ਦੇ ਪੁੱਠੇ ਦਿਨ ਚੱਲ ਪਏ। ਕਦੇ ਵਾਸਤੇ ਵੀ ਪੁਲਿਸ ਕੋਲੇ ਝੂਠ ਨਹੀਂ ਮਾਰਨਾ ਚਾਹੀਦਾ। ਪੁਲਿਸ ਕੋਲੇ ਝੂਠੀ ਕਹਾਣੀ ਨਹੀਂ ਚੱਲਦੀ, ਹੋਰ ਤੁਸੀਂ ਕਿਤੇ ਵੀ ਚਲਾ ਦਿਓ, ਪਰ ਜੇ ਕੋਈ ਇਹ ਭੁਲੇਖੇ 'ਚ ਵਾਰਦਾਤ ਕਰਦਾ ਨਾ, ਉਹ ਫਸਿਆ ਹੀ ਆ। ਇਸੇ ਕਰਕੇ ਮੈਂ ਵੀਡੀਓ ਬਣਾਈ ਆ। ਕਈਆਂ ਨੂੰ ਭੁਲੇਖਾ ਹੁੰਦਾ ਵੀ ਆਹ ਵਾਰਦਾਤ ਕਰਕੇ, ਚੋਰੀ ਕਰਕੇ ਜਾਂ ਕਤਲ ਕਰਕੇ ਪੁਲਿਸ ਕੋਲੇ ਆਹ ਕਹਿ ਦਿਆਂਗੇ। ਨਾ, ਪੁਲਿਸ ਕੋਲੇ ਝੂਠ ਨਹੀਂ ਚੱਲਦਾ। ਮੇਰੇ ਕੋਲੇ ਕਈ ਇਹੋ ਜਿਹੀਆਂ ਕਹਾਣੀਆਂ ਵੀ ਪੁਲਿਸ ਨੇ ਘੰਟਾ ਵੀ ਨਹੀਂ ਪੈਣ ਦਿੱਤਾ। ਜਿਵੇਂ ਆਹ ਸੁੱਖਣ ਵਾਲੇ ਵਾਲੀ ਘਟਨਾ 'ਚ ਪੁਲਿਸ ਨੇ ਆਉਣ ਸਾਰ ਹੀ ਪੁੱਛ ਲਈ ਸੀ ਉਹ, ਅਸੀਂ ਆਉਣ ਸਾਰ ਫਿਰ ਵੀ ਪੁਲਿਸ ਨੇ ਥੋੜ੍ਹਾ ਚਿਰ ਵੇਟ ਕੀਤੀ, ਘਰਦਿਆਂ ਨੂੰ ਕਿਹਾ ਵੀ ਜੇ ਅਸੀਂ ਤੁਹਾਡੀ ਨੂੰਹ ਨੂੰ ਪੁੱਛ ਗਿੱਛ ਕਰੀਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਅਤੇ ਘਰ ਵਾਲੇ ਕਹਿੰਦੇ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਅਤੇ ਉਹ ਦਸ ਮਿੰਟਾਂ 'ਚ ਹੀ ਮੰਨ ਗਈ ਸੀ ਵੀ ਹਾਂ। ਸੋ ਕਦੇ ਵਾਸਤੇ ਵੀ ਇਹੋ ਜਿਹੇ ਲੋਕਾਂ ਮਗਰ ਲੱਗ ਕੇ ਨਾ, ਜਿਹੜੇ ਕਹੀ ਜਾਂਦੇ ਵੀ ਪੁਲਿਸ ਨੂੰ ਜਾਂਚ ਨਹੀਂ ਕਰਨੀ ਆਉਂਦੀ, ਪੁਲਿਸ ਦੀ ਜਾਂਚ ਗਲਤ ਆ, ਉਹ ਜਿਹੇ ਲੋਕਾਂ ਮਗਰ ਲੱਗ ਕੇ ਕੋਈ ਪੰਗਾ ਨਾ ਲੈ ਬੈਠਿਓ। ਕਦੇ ਵਾਸਤੇ ਵੀ ਪੁਲਿਸ ਨੂੰ ਝੂਠੀ ਇਤਲਾਹ, ਝੂਠੀ ਕਹਾਣੀ ਬਣਾ ਕੇ ਨਹੀਂ ਦੱਸੀ ਦੀ ਹੁੰਦੀ, ਇਹ ਚੱਲਦੀ ਨਹੀਂ। ਮੈਂ ਪੁਲਿਸ ਤੋਂ ਖੁਦ ਦੂਰੀ ਬਣਾ ਕੇ ਰੱਖਦਾ, ਮੈਨੂੰ ਪਤਾ ਵੀ ਪੁਲਿਸ ਕਿਹੋ ਜਿਹੀ ਆ ਪੰਜਾਬ ਦੀ। ਮੈਂ ਖੁਦ ਨਫ਼ਰਤ ਕਰਨ ਵਾਲਾ ਬੰਦਾ, ਪਰ ਜਿਹੜੀ ਗੱਲ ਸੱਚ ਆ, ਪੁਲਿਸ 'ਚ ਚੰਗੇ ਤੋਂ ਚੰਗਾ ਬੰਦਾ, ਨਰਮ ਤੋਂ ਨਰਮ ਬੰਦਾ, ਮਾੜੇ ਤੋਂ ਮਾੜਾ ਬੰਦਾ, ਹਰੇਕ ਤਰ੍ਹਾਂ ਦਾ ਬੰਦਾ ਹੁੰਦਾ ਪੁਲਿਸ 'ਚ। ਪਰ ਪੁਲਿਸ ਨੂੰ ਕਦੇ ਬੇਵਕੂਫ ਨਹੀਂ ਸਮਝਣਾ ਚਾਹੀਦਾ। ਪੁਲਿਸ ਗੁੰਗਿਆਂ ਨੂੰ ਬੋਲਣ ਲਾ ਦਿੰਦੀ ਆ ਅਤੇ ਦੁੱਧੋਂ ਪਾਣੀ ਕਰ ਦਿੰਦੀ ਆ। ਅਤੇ ਮੈਂ ਪੁਲਿਸ ਦਾ ਫੈਨ ਬਿਲਕੁਲ ਨਹੀਂ, ਮੈਂ ਪੁਲਿਸ ਤੋਂ ਆਪ ਨਫ਼ਰਤ ਕਰਨ ਵਾਲਾ ਬੰਦਾ। ਕਈ ਵਾਰੀ ਬੰਦੇ ਨੇ ਹਾਲਾਤ ਹੀ ਜ਼ਿੰਦਗੀ 'ਚ ਇਹੋ ਜਿਹੇ ਵੇਖੇ ਹੁੰਦੇ ਆ ਵੀ ਉੱਥੋਂ ਨਫ਼ਰਤ ਹੋ ਜਾਂਦੀ ਆ। ਵੀਡੀਓ ਬਣਾਉਣ ਦਾ ਮਕਸਦ ਆਹੀ ਆ ਵੀ ਸਿਰਫ ਇਹ ਗੱਲ ਕਰਕੇ ਕੋਈ ਆਪਦਾ ਘਰ ਨਾ ਪੱਟ ਲਿਓ ਵੀ ਆਹ ਵਾਰਦਾਤ ਕਰਕੇ ਜਾਂ ਆਪਾਂ ਆਹ ਜਾਇਦਾਦ ਦੇ ਲਾਲਚ 'ਚ ਫਲਾਨੇ ਬੰਦੇ ਦਾ ਨੁਕਸਾਨ ਕਰਕੇ ਜਾਂ ਚੋਰੀ ਕਰਕੇ ਆਹ ਕਹਾਣੀ ਬਣਾ ਦਿਆਂਗੇ। ਨਾ, ਬਿਲਕੁਲ ਨਹੀਂ। ਇਹ 'ਤੇ ਕਾਟਾ ਮਾਰ ਦਿਓ ਅੱਜ ਹੀ। ਮੈਂ ਵੀਡੀਓ ਵੇਖੀ ਕਰਕੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਕਹੀ ਤਾਂ ਜਾਂਦੇ ਪੁਲਿਸ ਨੂੰ ਜਾਂਚ ਨਹੀਂ ਕਰਨੀ ਆਉਂਦੀ ਜਾਂ ਪੁਲਿਸ ਜਾਂਚ ਗਲਤ ਕਰ ਰਹੀ ਹੈ। ਕਦੇ ਵਾਸਤੇ ਵੀ ਪੁਲਿਸ ਨਾ ਗਲਤ ਜਾਂਚ ਕਰੇ, ਨਾ ਕਦੇ ਇਹ ਸੋਚੋ ਵੀ ਪੁਲਿਸ ਨੂੰ ਜਾਂਚ ਕਰਨੀ ਨਹੀਂ ਆਉਣੀ ਜਾਂ ਆਪਾਂ ਝੂਠ ਮਾਰ ਕੇ ਪੁਲਿਸ ਤੋਂ ਬਚ ਜਾਂਗੇ। ਨਾ, ਇਹ ਗੱਲ 'ਤੇ ਅੱਜ ਹੀ ਕਾਟਾ ਮਾਰ ਦਿਓ। ਸੋ ਧੰਨਵਾਦ।